ਵਾਲਮੀਕੀ ਮਜ਼ਹਬੀ ਸਿੱਖ। ਮੈਂ ਇੱਕ ਦਿਨ ਹਰਮੰਦਰ ਸਾਹਿਬ ਦੇ ਵਿੱਚ, ਜਿੰਨੀ ਵੀ ਸਾਡੀ ਵਾਲਮੀਕੀ ਕੌਮ ਹੈ, ਉਹਨਾਂ ਲਈ ਫਖਰ ਵਾਲੀ ਗੱਲ ਹੋਊਗੀ ਕਿ ਹਰਮੰਦਰ ਸਾਹਿਬ ਦੇ ਵਿੱਚ ਮੈਂ ਜੋ ਬੋਲੇ ਸੋ ਨਿਰਭੈ, ਪ੍ਰਭੂ ਦਇਆਵਾਨ ਵਾਲਮੀਕੀ ਜੀ ਦੀ ਜੈ ਬੁਲਾ ਕੇ ਦਿਖਾਵਾਂਗਾ। ਇਹ ਤੁਹਾਡੇ ਨਾਲ ਵਾਅਦਾ ਕਰਦਾ ਹਾਂ। ਔਰ ਇਹ ਜਿਗਰਾ, ਇਹ ਜੋਸ਼ ਜਦੋਂ ਲੈ ਕੇ ਅਸੀਂ ਆਪਣੇ ਸੀਨੇ 'ਚ ਅੱਗ ਉੱਥੇ ਵੀ ਜਾਵਾਂਗੇ, ਉੱਥੇ ਸਾਡਾ ਹੱਕ ਹੈ ਵਾਲਮੀਕੀਆਂ ਦਾ, ਕਿਉਂਕਿ ਉੱਥੇ ਪ੍ਰਭੂ ਵਾਲਮੀਕ ਜੀ ਭਗਵਾਨ ਜੀ ਦਾ ਜੋ ਅੰਮ੍ਰਿਤ ਉਹਨਾਂ ਨੇ ਦੱਬਿਆ ਸੀਗਾ, ਅੱਜ ਉਸੇ ਹੀ ਅੰਮ੍ਰਿਤ, ਉਸੇ ਸਰੋਵਰ 'ਚ ਇਸ਼ਨਾਨ ਕਰਕੇ ਲੋਕੀ ਆਪਣੇ ਦੁੱਖ ਦਰਦ ਦੂਰ ਕਰਦੇ ਆ ਤੇ ਉੱਥੇ ਵਾਲਮੀਕੀ ਦਇਆਵਾਨ ਜੀ ਦਾ ਨਾਮ ਨਹੀਂ ਲਿੱਤਾ ਜਾਂਦਾ। ਇਹ ਬੜੇ ਅਫਸੋਸ ਦੀ ਗੱਲ ਹੈ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਆਪਣੇ ਸਾਰੇ ਵਾਲਮੀਕੀ ਬੱਬਰ ਸ਼ੇਰਾਂ ਨਾਲ ਵਾਅਦਾ ਕਰਦਾ ਕਿ ਇੱਕ ਦਿਨ ਮੈਂ ਹਰਮੰਦਰ ਸਾਹਿਬ ਦੇ ਅੰਦਰ ਲਾਈਵ ਹੋ ਕੇ ਫੇਸਬੁੱਕ ਤੋਂ ਉੱਥੇ ਮੈਂ ਭਗਵਾਨ ਦਇਆਵਾਨ ਵਾਲਮੀਕੀ ਜੀ ਦਾ ਨਾਰਾ ਲਾਉਂਗਾ। ਔਰ ਸਾਨੂੰ ਆਪਣੇ ਪਿਤਾ ਦਇਆਵਾਨ ਵਾਲਮੀਕੀ ਜੀ ਭਗਵਾਨ ਔਰ ਇਹਨਾਂ ਦਾ ਝੰਡਾ ਫੜ ਕੇ ਅਸੀਂ ਚੱਲੀਏ, ਅਸੀਂ ਚਾਹੇ ਰਸਤਾ ਜਿਹੜਾ ਮਰਜ਼ੀ ਬਣਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਗੁਰੂ ਪਿਆਰੀ ਸਾਧ ਸੰਗਤਾਂ ਜੀ ਨੂੰ ਫਤਿਹ ਪ੍ਰਵਾਨ ਹੋਵੇ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਆਪ ਜੀ ਦਾ ਆਪਣਾ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ, ਲੁਧਿਆਣਾ ਤੋਂ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਦੀ ਇੱਕ ਪੁਰਾਣੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਮੇਰੇ ਦੁਆਰਾ ਬੋਲਿਆ ਜਾ ਰਿਹਾ ਹੈ ਕਿ ਹਰਮੰਦਰ ਸਾਹਿਬ ਦੇ ਵਿੱਚ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਜੀ ਦੀ ਜੈ, ਇਹ ਨਾਰਾ ਲਗਾਇਆ ਜਾਏਗਾ। ਦਰਅਸਲ ਇਹ ਕਾਫੀ ਪੁਰਾਣੀ ਵੀਡੀਓ ਹੈ ਔਰ ਉਸ ਦੌਰਾਨ ਅਜੇ ਮੈਂ ਸਿੱਖ ਹੀ ਰਿਹਾ ਸੀ ਤੇ ਇਤਿਹਾਸ ਨੂੰ ਪੜ੍ਹ ਹੀ ਰਿਹਾ ਸੀ ਤੇ ਬਹੁਤ ਜਿਗਿਆਸੂ ਹਾਂ। ਤੇ ਭਾਈ ਸਾਹਿਬ ਭਾਈ ਹਰਬੰਸ ਸਿੰਘ ਜਗਾਧਰੀ ਵਾਲਿਆਂ ਦੇ ਮੈਂ ਸ਼ਬਦ ਬਹੁਤ ਸੁਣਦਾ ਸੀ ਤੇ ਉਹਨਾਂ ਦੇ ਇੱਕ ਸ਼ਬਦ ਜੋ ਮੇਰੇ ਕੋਲ ਹਮੇਸ਼ਾ ਵੱਜਦੇ ਰਹਿੰਦੇ ਸੀ, ਜਿਹਦੇ ਵਿੱਚ ਉਹ ਭਾਈ ਸਾਹਿਬ ਭਾਈ ਜਗਾਧਰੀ ਵਾਲੇ, ਹਰਬੰਸ ਸਿੰਘ ਜਗਾਧਰੀ ਵਾਲੇ, ਜੋ ਆਪਣੇ ਸ਼ਬਦਾਂ ਦੇ ਵਿੱਚ ਭਗਵਾਨ ਵਾਲਮੀਕ ਜੀ ਦੇ ਬਾਰੇ ਜ਼ਿਕਰ ਕਰ ਰਹੇ ਸੀਗੇ ਤੇ ਗੱਲ ਕਰ ਰਹੇ ਸੀਗੇ। ਤੇ ਇਹ ਦਾਸ ਉਹਨਾਂ ਦੇ ਸ਼ਬਦਾਂ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਕਿਸੇ ਸਟੇਜ ਦੇ ਉੱਤੇ ਜਦੋਂ ਮੈਨੂੰ ਪੁੱਛਿਆ ਗਿਆ ਕਿ ਹਰਮੰਦਰ ਸਾਹਿਬ ਦੇ ਵਿੱਚ ਜੋ ਸਰੋਵਰ ਸਾਹਿਬ ਹੈ, ਉੱਥੇ ਭਗਵਾਨ ਸ੍ਰਿਸ਼ਟੀਕਰਤਾ ਵਾਲਮੀਕ ਜੀ ਨੇ ਅੰਮ੍ਰਿਤ ਦੱਬਿਆ ਹੈ, ਤੇ ਦਾਸ ਇਹ ਗੱਲ ਬੋਲ ਬੈਠਾ ਕਿ ਜੇ ਉੱਥੇ ਅੰਮ੍ਰਿਤ ਦਬਿਆ ਹੈ ਭਗਵਾਨ ਵਾਲਮੀਕ ਜੀ ਦਾ, ਤੇ ਫਿਰ ਅਸੀਂ ਉੱਥੇ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਜੀ ਕੀ ਜੈ, ਇਹ ਨਾਰਾ ਵੀ ਲਗਾ ਸਕਦੇ ਹਾਂ, ਕਿਉਂਕਿ ਭਗਵਾਨ ਦਾ ਨਾਰਾ ਤੇ ਕਿਤੇ ਵੀ ਲਗਾਇਆ ਜਾ ਸਕਦਾ, ਔਰ ਕਿਉਂਕਿ ਉਸ ਨੂੰ ਹਰ ਮੰਦਰ ਕਿਹਾ ਜਾਂਦਾ ਹੈ, ਪਰਮਾਤਮਾ ਦਾ ਘਰ ਕਿਹਾ ਜਾਂਦਾ, ਰਾਈਟ? ਤੇ ਇਹ ਵੀ ਸੁਣਨ ਦੇ ਵਿੱਚ ਆਉਂਦਾ ਸੀ, ਇਹ ਵੀ ਸੁਣਨ ਦੇ ਵਿੱਚ ਆਉਂਦਾ ਹੈ ਕਿ ਭਗਵਾਨ ਵਾਲਮੀਕ ਜੀ ਜੋ ਨੇ ਉਹ ਸ੍ਰਿਸ਼ਟੀਕਰਤਾ ਨੇ, ਤੇ ਇਸ ਕਰਕੇ ਮੈਂ ਉਹ ਨਾਰਾ ਲਾ ਬੈਠਾ। ਲੇਕਿਨ ਫਿਰ ਮੈਂ ਇਹਦੇ ਪ੍ਰਮਾਣ ਇਕੱਤਰਿਤ ਕਰਨ ਦੀ ਕੋਸ਼ਿਸ਼ ਕੀਤੀ ਤੇ ਐਵੀਡੈਂਸ ਦੀ ਕਮੀ ਮੈਨੂੰ ਕਿਤੇ ਨਾ ਕਿਤੇ ਲੱਗੀ, ਮੈਨੂੰ ਕਿਤੇ ਪੁਖਤਾ ਪ੍ਰਮਾਣ ਨਹੀਂ ਲੱਭੇ ਤੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਇੱਕ ਪੁਰਾਣੀ ਵੀਡੀਓ ਹੈ ਜਿਹਦੇ ਵਿੱਚ ਬਿਨਾਂ ਤੱਥਾਂ ਤੋਂ, ਐਵੀਡੈਂਸ ਦੀ ਪੂਰੇ ਨਾ ਹੋਣ ਕਰਕੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੈ। ਔਰ ਮੈਂ ਸਿਰਫ ਭਾਈ ਸਾਹਿਬ ਭਾਈ ਹਰਬੰਸ ਸਿੰਘ ਜਗਾਧਰੀ ਵਾਲਿਆਂ ਦੇ ਜੋ ਉਹਨਾਂ ਨੇ ਆਪਣੇ ਸ਼ਬਦਾਂ ਦੇ ਦੌਰਾਨ ਇਤਿਹਾਸ ਦੀ ਜਾਣਕਾਰੀ ਦੇ ਰਹੇ ਸੀ, ਮੈਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਹੀ ਇਹ ਗੱਲ ਬੋਲ ਬੈਠਾ। ਅਗਰ ਮੇਰੀ ਇਸ ਗੱਲ ਦੀ ਵਜ੍ਹਾ ਕਰਕੇ ਗੁਰੂ ਪਿਆਰੀ ਸਾਧ ਸੰਗਤਾਂ ਦੇ ਮਨਾਂ ਨੂੰ ਜਾਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਤੇ ਦਾਸ ਖਿਮਾ ਦਾ ਜਾਚਕ ਹੈ, ਦਾਸ ਆਪਣੀ ਗਲਤੀ ਮੰਨਦਾ ਹੈ। ਔਰ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਅਸੀਂ ਭਗਵਾਨ ਵਾਲਮੀਕ ਜੀ ਦਾ ਵੀ ਸਤਿਕਾਰ ਕਰਦੇ ਹਾਂ, ਲੇਕਿਨ ਅਗਰ ਕਿਤੇ ਸਾਨੂੰ ਕੋਈ ਐਵੀਡੈਂਸ ਨਹੀਂ ਮਿਲਦਾ ਹੈ ਤੇ ਸਾਨੂੰ ਬਿਨਾਂ ਐਵੀਡੈਂਸ ਤੋਂ ਕਦੀ ਵੀ ਕੋਈ ਗੱਲ ਨਹੀਂ ਬੋਲਣੀ ਚਾਹੀਦੀ। ਦਾਸ ਨੂੰ ਇਸ ਗਲਤੀ ਦਾ ਅਹਿਸਾਸ ਹੋਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਨੂੰ ਸਿੱਖ ਸੰਗਤਾਂ ਜਿਸ ਤਰ੍ਹਾਂ ਵੀ ਕਹਿਣਗੇ, ਮੈਂ ਆਪਣੀ ਇੱਥੇ ਵੀਡੀਓ ਦੇ ਦੌਰਾਨ ਵੀ ਗਲਤੀ ਮੰਨ ਰਿਹਾ ਹਾਂ ਔਰ ਮੈਂ ਖਿਮਾ ਦਾ ਜਾਚਕ ਹਾਂ। ਅਗਰ ਮੇਰੀ ਵਜ੍ਹਾ ਕਰਕੇ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਤੇ ਪਲੀਜ਼ ਦਾਸ ਮੁਆਫੀ ਮੰਗਦਾ ਹੈ। ਔਰ ਅਗਰ ਮੈਨੂੰ ਸਿੱਖ ਸੰਗਤਾਂ ਜਿਸ ਤਰ੍ਹਾਂ ਵੀ ਕਹਿਣਗੀਆਂ, ਦਾਸ ਮਾਫੀ ਮੰਗਣ ਨੂੰ ਜਿੱਥੇ ਵੀ ਕਿਹਾ ਜਾਊਗਾ, ਦਾਸ ਮਾਫੀ ਮੰਗਣ ਨੂੰ ਤਿਆਰ ਹੈ, ਕਿਉਂਕਿ ਦਾਸ ਜਿਗਿਆਸੂ ਹੈ, ਗੁਰੂ ਦਾ ਸਿੱਖ ਹੈ। ਗੁਰੂ ਗ੍ਰੰਥ ਸਾਹਿਬ ਜੀ ਔਰ ਸਾਹਿਬ ਕਮਾਲ ਕਲਗੀਆਂ ਵਾਲੇ ਜਿਸ ਤਰ੍ਹਾਂ ਸਾਨੂੰ ਫਰਮਾਨ ਕਰਕੇ ਗਏ ਨੇ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਸੋ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਆਪਣਾ ਗੁਰੂ ਮੰਨਦੇ ਹਾਂ ਔਰ ਸਾਹਿਬ ਕਮਾਲ ਕਲਗੀਆਂ ਵਾਲੇ ਜੀ ਦਾ ਸ਼ੁਕਰੀਆ ਅਦਾ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਲਈ ਆਪਣਾ ਪਰਿਵਾਰ ਵਾਰਿਆ। ਅਸੀਂ ਉਹਨਾਂ ਦਾ ਦੇਣਾ ਕਦੀ ਨਹੀਂ ਦੇ ਸਕਦੇ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਸਾਹਿਬਾਨਾਂ ਦਾ, ਜਿੰਨੇ ਵੀ ਗੁਰਬਾਣੀ ਦੇ ਵਿੱਚ ਬੈਠੇ ਨੇ, ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ, ਕਿਉਂਕਿ ਉਹ ਸਾਨੂੰ ਜ਼ਿੰਦਗੀ ਜਿਉਣ ਦਾ ਸਲੀਕਾ ਔਰ ਜ਼ਿੰਦਗੀ ਦੀ ਰਾਹ ਦਿਖਾਉਂਦੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਆਪਣੀ ਉਸ ਵੀਡੀਓ ਦੇ ਵਿੱਚ ਬੋਲੇ ਗਏ ਜੋ ਸ਼ਬਦ ਨੇ, ਉਹਨਾਂ ਦੇ ਲਈ ਖਿਮਾ ਦਾ ਜਾਚਕ ਹੈ। ਅਸੀਂ ਸਾਰੇ ਧਰਮਾਂ ਦਾ, ਅਸੀਂ ਹਰ ਭਗਵਾਨ ਦਾ, ਭਗਵਾਨ ਵਾਲਮੀਕ ਜੀ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ ਔਰ ਅਸੀਂ ਹਰ ਇੱਕ ਧਰਮ ਦਾ ਅਸੀਂ ਸਤਿਕਾਰ ਕਰਦੇ ਹਾਂ। ਔਰ ਦਾਸ ਅਗਰ ਕਿਸੇ ਤੱਥਾਂ ਦੇ ਆਧਾਰ ਦੇ ਉੱਤੇ, ਕਿਸੇ ਅਭਾਵ ਦੇ ਕਰਕੇ, ਤੱਥਾਂ ਦੇ ਅਭਾਵ ਕਰਕੇ ਔਰ ਭਾਈ ਸਾਹਿਬ ਭਾਈ ਹਰਬੰਸ ਜੀ ਦੇ ਸ਼ਬਦ ਤੋਂ, ਜੋ ਉਹਨਾਂ ਦੁਆਰਾ ਸ਼ਬਦਾਂ ਦੇ ਦੌਰਾਨ ਜੋ ਸ਼ਬਦ ਬੋਲੇ ਜਾ ਰਹੇ ਸੀ, ਉਹਦੇ ਵਿੱਚ ਜੋ ਇਤਿਹਾਸ ਦੱਸਿਆ ਜਾ ਰਿਹਾ ਸੀਗਾ, ਦਾਸ ਉਸੇ ਚੀਜ਼ ਤੋਂ ਪ੍ਰਭਾਵਿਤ ਹੋ ਕੇ ਇਹ ਗੱਲ ਬੋਲ ਬੈਠਾ। ਮੈਂ ਗੁਰੂ ਪਿਆਰੀ ਸਾਧ ਸੰਗਤ ਜੀ ਇੱਕ ਵਾਰ ਫੇਰ ਖਿਮਾ ਦਾ ਜਾਚਕ ਹਾਂ। ਅਗਰ ਮੇਰੀ ਵਜ੍ਹਾ ਕਰਕੇ ਕਿਸੇ ਵੀ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਹੈ ਤੇ ਪਲੀਜ਼ ਦਾਸ ਨੂੰ ਮਾਫ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।